ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਲੈ ਕੇ ਆਏ ਕਲੈਕਸ਼ਨ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਅਸੀਂ ਦੁਬਾਰਾ ਸੇਲ ਲਗਾ ਰਹੇ ਹਾਂ, ਕਾਟਨ ਦੇ ਸੂਟਾਂ ਤੇ ਸੇਲ ਰਹੂਗੀ ਜੀ। ਬਿਲਕੁਲ ਜੈਨੂਅਨ ਜੀ ਪ੍ਰਾਈਸ ਦਵਾਂਗੇ ਸੂਟ। ਸਭ ਤੋਂ ਪਹਿਲਾਂ ਭੈਣਾਂ ਨੂੰ ਰਿਕਵੈਸਟ ਹੈ ਕਿ ਸਾਡੇ ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਲਈ, ਬੁਟੀਕ ਵਰਕ ਦੇ ਸੂਟ, ਬਾਕੀ ਕਾਫੀ ਤਰ੍ਹਾਂ ਦਾ ਸਟੱਫ ਅਸੀਂ ਤੁਹਾਨੂੰ ਦਿਖਾਉਣੇ ਰਹਿੰਦੇ ਹਾਂ, ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਠੀਕ ਹੈ। ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਜਦੋਂ ਤੁਸੀਂ ਬੁਢਲਾਡਾ ਐਂਟਰ ਕਰਨਾ ਤਾਂ ਤੁਹਾਨੂੰ ITI ਤੇ ਆ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ, ਉਹ ਪੂਰਾ ਕ੍ਰਾਸ ਕਰਕੇ ਆਉਣਾ ਜੀ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ ਵਾਪਸ ਆ ਜਾਓ ਜੀ ਪੁਲ ਦੇ ਨਾਲ ਨਾਲ, ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ, ਠੀਕ ਹੈ ਜੀ। ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ ਨਾਲ ਨਾਲ ਪੁਲ ਦੇ, ਤੇ ਫਸਟ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ ਜੀ, ਅੱਜ ਦੀ ਵੀਡੀਓ ਲੱਗੀ ਹੈ ਸਟਾਰਟ ਕਰਨ। ਫਸਟ ਸੂਟ ਚੈੱਕ ਕਰੋ ਜੀ, ਕਾਟਨ ਚੈੱਕ ਬਰਬਰੀ ਇਹਦੇ ਵਿੱਚ ਰਹੂਗਾ ਜੀ। ਜਿਹੜਾ ਸਟੱਫ ਰਹਿਣਾ ਕਾਟਨ ਚੈੱਕ ਬਰਬਰੀ ਦੇ ਵਿੱਚ ਰਹਿਣਾ, ਪੂਰੀ ਸ਼ਰਟ ਦੇ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ ਤੇ ਸਲੀਵਸ ਦਾ ਕੰਮ ਵੀ ਮਿਲੂਗਾ। ਸਲੀਵਸ ਦਾ ਕੰਮ ਚੈੱਕ ਕਰ ਸਕਦੇ ਹੋ ਤੇ ਸਟੱਫ ਚੈੱਕ ਕਰ ਸਕਦੇ ਹੋ, ਠੀਕ ਹੈ। ਤੁਹਾਨੂੰ ਮਾਰਕੀਟ ਦੇ ਵਿੱਚ ਸੂਟ ਇਹ 500 ਦਾ ਪੈਣਾ ਜੀ, ਕਾਟਨ ਚੈੱਕ ਬਰਬਰੀ, ਤੇ ਅਸੀਂ ਤੁਹਾਨੂੰ ਵਿਦ ਵਰਕ ਦੇ ਰਹੇ ਹਾਂ ਜੀ ਸਿਰਫ 700 ਦੇ ਵਿੱਚ, ਠੀਕ ਹੈ ਜੀ। ਸਿਰਫ ਸੇਲ ਪ੍ਰਾਈਸ ਦੇ ਸੂਟ ਰਹਿਣੇ ਆ, 700 ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਵਿਦ ਵਰਕ। ਤੁਹਾਨੂੰ 500 ਦਾ ਸੂਟ ਦੇ ਰਹੇ ਹਾਂ ਜੀ ਮਾਰਕੀਟ ਦੇ ਵਿੱਚ, ਅਸੀਂ ਤੁਹਾਨੂੰ 700 ਦਾ ਸੂਟ ਦੇ ਰਹੇ ਹਾਂ ਜੀ, ਉਹ ਵੀ ਵਰਕ ਦੇ ਨਾਲ। ਚੈੱਕ ਕਰੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਤੇ ਵਰਕ ਆਊਗਾ ਜੀ, ਪੂਰੀ ਸ਼ਰਟ ਤੇ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਇਹਦੀ 700 ਰੁਪਏ, ਸ਼ਿਪਿੰਗ ਚਾਰਜ ਰਹਿਣਾ ਐਕਸਟਰਾ ਜੀ, ਠੀਕ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਕਾਟਨ ਦੇ ਉੱਪਰ ਹੀ ਆਊਗਾ ਜੀ, ਸਿੰਧੀ ਵਰਕ ਦਾ ਸੂਟ ਰਹੂਗਾ। ਲਓ ਜੀ, ਪਾਊਡਰ ਬਲੂ ਕਲਰ ਦੇ ਵਿੱਚ ਆਣਾ ਜੀ ਇਹ ਵਾਲਾ ਸੂਟ, ਚੈੱਕ ਕਰੋ ਜੀ ਵਰਕ, ਠੀਕ ਹੈ ਜੀ। ਪਾਊਡਰ ਬਲੂ ਕਲਰ ਦੇ ਵਿੱਚ ਆਣਾ, ਇਹ ਪੂਰੀ ਸ਼ਰਟ ਦੇ ਉੱਪਰ ਛੋਟੇ ਛੋਟੇ ਫਲਾਵਰ ਆਣੇ ਆ। ਸਲੀਵਸ ਤੇ ਕੰਮ ਵੀ ਤੁਹਾਨੂੰ ਮਿਲਣ ਵਾਲਾ, ਸਲੀਵਸ ਦਾ ਕੰਮ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਸਲੀਵਸ ਦੇ ਉੱਪਰ ਕੰਮ, ਠੀਕ ਹੈ ਜੀ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ 650, 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਲਾਈਟ ਜਾਂ ਪਾਊਡਰ ਬਲੂ ਕਲਰ ਆਉਣਾ, ਲਾਈਟ ਪਾਊਡਰ ਬਲੂ ਕਲਰ ਆਉਣਾ, ਸੈਲਫ ਦੇ ਵਿੱਚ ਸਟੱਫ ਰਹੂਗਾ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਚੈੱਕ ਕਰੋ ਜੀ। ਲਓ, ਆ ਉੱਪਰ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਛੋਟੇ ਛੋਟੇ ਫਲਾਵਰ ਆ, ਨੀਚੇ ਘੇਰਾ ਬਣਿਆ ਹੋਇਆ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹੂਗਾ। ਰਹਿਣੀ ਹੈ ਜੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਡਾਰਕ ਫਰੋਜ਼ੀ ਕਲਰ ਦਾ ਦੁਪੱਟਾ ਲਗਾ ਲਓ ਜੀ, ਇਹ ਨਾਲ ਬਹੁਤ ਸੋਹਣਾ ਸੂਟ ਬਣਨਾ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣਾ। ਠੀਕ ਹੈ ਜੀ, ਮੌਸਮ ਨੂੰ ਅਸੀਂ ਰੱਖਦੇ ਹੋਏ ਮੈਨੇ ਦੇਖੀ ਦੁਬਾਰਾ ਫੇਰ ਕਾਟਨ ਦੇ ਸੂਟ ਅਸੀਂ ਲੈ ਕੇ ਆਏ ਹਾਂ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪੈਨਲ ਵਰਕ ਹੋਇਆ ਜੀ, ਸਕਿਨ ਜੀ ਸ਼ੇਡ ਚ ਆਣਾ ਜੀ, ਮਾਊਸ ਸਕਿਨ ਸ਼ੇਡ ਦੇ ਵਿੱਚ ਆਊਗਾ ਤੇ ਪੂਰੀ ਸ਼ਰਟ ਉੱਪਰ ਪੈਨਲ ਵਰਕ ਹੈ, ਸਲੀਵਸ ਦਾ ਵਰਕ ਮਿਲੂਗਾ, ਕੈਮਰਿਕ ਸਟਾਫ ਹੈ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇਹਦੀ 700 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ 700 ਰਹਿਣੀ ਹੈ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਮਹਿੰਦੀ ਜੀ ਸ਼ੇਡ ਚ ਆਊਗਾ। ਮਹਿੰਦੀ ਸ਼ੇਡ ਕਈ ਵਾਰੀ ਬ੍ਰਾਈਟ ਕਲਰ ਆਉਂਦਾ ਜੀ, ਪਰ ਇਹ ਬ੍ਰਾਈਟ ਕਲਰ ਨਹੀਂ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਇਹ। ਲਓ ਜੀ, ਚੈੱਕ ਕਰੋ ਜੀ, ਸਾਰੀ ਸ਼ਰਟ ਦੇ ਉੱਪਰ ਆਉਣੇ ਆ ਫਲਾਵਰ। ਲਓ ਜੀ, ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ, ਵਰਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੀਆਂ ਤੁਹਾਨੂੰ ਸਲੀਵਸ ਦੇ ਉੱਪਰ ਵੀ ਦਿਖਾਵਾਂਗੇ, ਇਹ ਵਾਲੇ ਫਲਾਵਰ ਆਉਣੇ ਸਲੀਵਸ ਉੱਪਰ। ਪ੍ਰਾਈਸ ਰਹਿਣੀ ਹੈ ਜੀ ਇਹਦੀ 700 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ 700 ਰੁਪਏ ਰਹਿਣੀ ਹੈ ਜੀ। ਚੈੱਕ ਕਰੀ ਚਲੋ ਸੂਟ ਅੱਜ ਦੇ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਸਿੰਧੀ ਦੇ ਵਿੱਚ ਆਊਗਾ। ਲਓ ਜੀ, ਕੈਮਲ ਕਲਰ ਆਉਣਾ ਜੀ ਸੂਟ ਦਾ ਕਲਰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਤੇ ਸਲੀਵਸ ਉੱਪਰ ਵੀ ਤੁਹਾਨੂੰ ਮਿਲੂਗਾ ਇਹਦੇ ਕੰਮ। ਲਓ ਜੀ, ਇਹਦੀਆਂ ਸਲੀਵਸ ਦਿਖਾ ਦਿੰਨੇ ਤੁਹਾਨੂੰ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਪਿਸਤਾ ਕਲਰ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪਿਸਤਾ ਕਲਰ ਦੇ ਵਿੱਚ ਆਣਾ, ਕਲਰ ਬਹੁਤ ਪਿਆਰਾ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ ਜੀ। ਚੈੱਕ ਕਰੋ ਜੀ, ਸੂਟ ਦੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰੀ ਡਿਜ਼ਾਈਨਿੰਗ ਰਹੂਗੀ ਜੀ। ਲਓ ਚੈੱਕ ਕਰੋ ਵਰਕ ਤੇ ਵਰਕ ਦੀ ਫਿਨਿਸ਼ਿੰਗ, ਲੈਂਥ ਘੇਰਾ ਜਿੰਨਾ ਮਰਜ਼ੀ ਰੱਖ ਲਓ ਜੀ ਇਹਦਾ। ਤੇ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ। ਪ੍ਰਾਈਸ ਰਹਿਣੀ ਹੈ ਜੀ ਸਿਰਫ 750। 750 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਪੂਰਾ ਫੁੱਲ ਹੈਵੀ ਵਰਕ, ਪਿਸਤਾ ਕਲਰ ਦੇ ਵਿੱਚ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਹੈ। ਚੈੱਕ ਕਰੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਵਾਲੀਆਂ ਆਉਣਿਆਂ ਦੀ ਇਹਦੇ ਸਲੀਵਸ ਦੇ ਉੱਪਰ ਕੰਮ, ਇਹ ਸਲੀਵਸ ਦੇ ਉੱਪਰ ਕੰਮ ਆਊਗਾ ਜੀ। ਪ੍ਰਾਈਸ ਰਹਿਣੀ ਇਹਦੀ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਪੂਰਾ ਫੁੱਲ ਹੈਵੀ ਵਰਕ ਵਾਲਾ। ਕਲਰ ਆਉਣਾ ਬਿਲਕੁਲ ਲਾਈਟ ਜਾਂ ਸਕਿਨ ਜਿਹਾ ਕਲਰ ਵਿੱਚ ਆਊਗਾ ਜੀ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ ਸਟੱਫ ਕੈਮਰਿਕ ਦੇ ਉੱਪਰ, ਇਹ ਕੈਮਰਿਕ ਦੇ ਉੱਪਰ ਆਣਾ। ਬਹੁਤ ਸੋਹਣਾ ਡੇਲੀ ਵੇਅਰ ਦੇ ਲਈ ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ ਡੇਲੀ ਵੇਅਰ ਦੇ ਲਈ। ਲਓ, ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ ਜੀ, ਪੂਰੀ ਸ਼ਰਟ ਉੱਪਰ ਆਉਣਗੇ ਛੋਟੇ ਛੋਟੇ ਫਲਾਵਰ ਤੇ ਸਲੀਵਸ ਦਾ ਕੰਮ ਵੀ ਮਿਲੂਗਾ। ਲਓ ਜੀ, ਜਿੰਨੇ ਮਰਜ਼ੀ ਰੱਖੋ ਘੇਰਾ। ਇਹ ਆਉਣਾ ਸਲੀਵਸ ਦੇ ਉੱਪਰ ਵਰਕ, ਠੀਕ ਹੈ ਜੀ। ਇਹ ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ। ਪ੍ਰਾਈਸ ਰਹਿਣੀ ਹੈ ਜੀ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਖਾਦੀ ਦੇ ਉੱਪਰ ਆਊਗਾ, ਇਹ ਖਾਦੀ ਦੇ ਉੱਪਰ ਰਹਿਣਾ ਜੀ। ਲਓ ਜੀ, ਇਹ ਖਾਦੀ ਉੱਪਰ ਰਹੂਗਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਕਾਟਨ ਖਾਦੀ ਹੈ ਜੀ। ਪ੍ਰਾਈਸ ਰਹੂਗੀ 750। ਸਲੀਵਸ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ ਇਹਦਾ। ਲਓ, ਇਹ ਵਾਲਾ ਸਲੀਵਸ ਦੇ ਉੱਪਰ ਵਰਕ ਆਊਗਾ ਜੀ। 750 ਇਹਦੀ ਪ੍ਰਾਈਸ ਰਹਿਣੀ ਹੈ ਜੀ। ਲਾਈਟ ਜਿਹਾ ਲਵੰਡਰ ਕਲਰ ਸੀਗਾ ਇਹ, ਇਹਦੇ ਵਿੱਚ ਇੱਕ ਆਊਗਾ ਜੀ ਇਹ ਵਾਲਾ ਕਲਰ, ਪਿੰਕ ਪੀਚ ਕਲਰ ਆਊਗਾ। 750 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ। ਕ੍ਰਸ਼ ਦੇ ਵਿੱਚ ਰਹੂਗਾ, ਕਾਟਨ ਕ੍ਰਸ਼ ਦਾ ਸਟੱਫ ਰਹੂਗਾ ਜੀ ਇਹਦਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਪੂਰੀ ਸ਼ਰਟ ਉੱਪਰ ਫਲਾਵਰ ਆਣੇ ਆ ਜੀ, ਠੀਕ ਹੈ ਜੀ। ਇਹ ਆਊਗਾ ਜੀ ਇਹਦੇ ਸਲੀਵਸ ਦੇ ਉੱਪਰ ਕੰਮ। 750 ਇਹਦੀ ਪ੍ਰਾਈਸ ਰਹਿਣੀ ਆ ਜੀ। ਲਓ ਜੀ, ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਖਾਦੀ ਉੱਪਰ ਰਹੂਗਾ, ਪੂਰੀ ਸ਼ਰਟ ਦੇ ਉੱਪਰ ਛੋਟੇ ਛੋਟੇ ਫਲਾਵਰ ਆਉਣੇ ਆ ਜੀ। ਦੇਖੋ, ਸਿੰਧੀ ਵਰਕ ਦੇ ਛੋਟੇ ਛੋਟੇ ਫਲਾਵਰ ਆਉਣੇ ਆ। ਬਾਕੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਬਣਨਾ ਜੀ। ਸਾਈਡ ਉੱਪਰ ਲਗਾ ਲਓ ਫਿਨਿਸ਼ਿੰਗ ਪੱਟੀ ਤੇ ਉੱਪਰ ਨੈਕ ਡਿਜ਼ਾਈਨ ਕਰ ਲਓ। ਸਿੰਧੀ ਵਰਕ ਹੈ ਜੀ, ਪੂਰੀ ਛੋਟੀ ਛੋਟੀਆਂ ਬੂਟੀਆਂ ਆਉਣੀਆਂ ਪੂਰੀ ਸ਼ਰਟ ਉੱਪਰ ਤੇ ਸਲੀਵਸ ਉੱਪਰ ਵੀ ਤੁਹਾਨੂੰ ਛੋਟੀਆਂ ਛੋਟੀਆਂ ਬੂਟੀਆਂ ਮਿਲਣਗੀਆਂ, ਉਹ ਵੀ ਤੁਸੀਂ ਚੈੱਕ ਕਰ ਲਓ। ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਸੂਟ ਹੈ, ਖਾਦੀ ਉੱਪਰ ਰੈਡੀ ਹੈ। ਇਹ ਸਲੀਵਸ ਉੱਪਰ ਕੰਮ ਆਊਗਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 700 ਰੁਪਏ। 700 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਇਹ ਕੈਮਰਿਕ ਤੇ ਆਊਗਾ ਜੀ ਸਿੰਧੀ ਵਰਕ ਦੇ ਵਿੱਚ। ਲਓ, ਸਿੰਧੀ ਵਰਕ ਦੇ ਵਿੱਚ ਆਊਗਾ ਜੀ ਇਹ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪੀਚ ਕਲਰ ਆਊਗਾ ਜੀ ਇਹ। ਲਓ ਜੀ, ਇਹ ਵਾਲਾ ਆਊਗਾ ਜੀ ਸਲੀਵਸ ਤੇ ਕੰਮ, ਇਹ ਸਲੀਵਸ ਦੇ ਉੱਪਰ ਆਊਗਾ। ਪ੍ਰਾਈਸ ਰਹਿਣੀ ਹੈ ਜੀ ਸਿਰਫ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਖਾਦੀ ਉੱਪਰ ਆਉਣਾ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਲਓ, ਖਾਦੀ ਤੇ ਰਹੂਗਾ ਜੀ, ਪੂਰੀ ਸ਼ਰਟ ਉੱਪਰ ਆਉਣੇ ਛੋਟੇ ਛੋਟੇ ਫਲਾਵਰ, ਬਹੁਤ ਹੀ ਪਿਆਰੇ ਜਿਹੇ ਫਲਾਵਰ ਆਉਣ ਵਾਲੇ ਆ। ਤੇ ਇਹ ਵਾਲਾ ਰਹੂਗਾ ਜੀ ਸਲੀਵਸ ਦੇ ਉੱਪਰ ਕੰਮ। ਲਓ ਜੀ, ਇਹ ਸਲੀਵਸ ਤੇ ਕੰਮ ਆਊਗਾ ਜੀ, ਬਹੁਤ ਹੀ ਪਿਆਰਾ ਜਿਹੀਆਂ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਰਹਿਣੀ ਹੈ ਜੀ ਇਹਦੀ 750। 750 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹਦੇ ਉੱਪਰ ਹਲਕਾ ਹਲਕਾ ਜਿਹਾ ਨਾ ਕੋਈ ਲੱਗਿਆ ਹੋਇਆ ਕੁਛ ਵਰਕ ਕਰਨ ਤੇ ਕੁਛ ਲੱਗ ਗਿਆ, ਪਰ ਇਹ ਉਤਰ ਜੂਗਾ ਜੀ। ਇਹਦੀ ਪ੍ਰਾਈਸ ਸਿਰਫ ਦੇ ਰਵਾਂਗੇ ਤੁਹਾਨੂੰ 650 ਚ, ਇਸ ਕਰਕੇ ਤੁਹਾਨੂੰ 650 ਚ ਦੇ ਰਹੇ ਹਾਂ ਜੀ ਇਹ ਵਾਲਾ ਸੂਟ। ਚੈੱਕ ਕਰੋ, ਸ਼ਿਪਿੰਗ ਚਾਰਜ ਐਕਸਟਰਾ ਰਹੂਗੀ ਜੀ। ਖਾਦੀ ਦੇ ਉੱਪਰ ਬਣਿਆ ਹੋਇਆ ਪੂਰਾ ਸੂਟ, ਬਹੁਤ ਪਿਆਰਾ ਜਿਹਾ ਸੂਟ ਹੈ, ਖਾਦੀ ਦੇ ਉੱਪਰ ਬਣਿਆ, ਸਿਰਫ 650 ਚ ਦਵਾਂਗੇ ਜੀ ਇਹ ਵਾਲਾ ਸੂਟ। ਲਓ, ਅਗਲਾ ਕਲਰ ਚੈੱਕ ਕਰੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਸੀ ਗ੍ਰੀਨ ਜਿਹਾ ਕਲਰ ਆਊਗਾ, ਖਾਦੀ ਦੇ ਉੱਪਰ ਰੈਡੀ ਹੈ, ਖਾਦੀ ਉੱਪਰ ਆਊਗਾ ਜੀ। ਇਹ ਇਹਦੀਆਂ ਬਣੀਆਂ ਹੋਈਆਂ ਸਲੀਵਸ। ਲਓ, ਇਹ ਸਲੀਵਸ ਦਾ ਕੰਮ ਹੈ ਜੀ ਇਹਦਾ, ਬਹੁਤ ਹੀ ਪਿਆਰਾ ਜਿਹਾ ਸਲੀਵਸ ਬਣੀਆਂ ਹੋਈਆਂ। ਸਲਵਾਰ ਦੇ ਉੱਪਰ ਵੀ ਲਿਆ ਸਕਦੇ ਹੋ, ਸਲੀਵਸ ਉੱਪਰ ਵੀ ਲਿਆ ਸਕਦੇ ਹੋ। ਪ੍ਰਾਈਸ ਰਹਿਣੀ ਹੈ 750। 750 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ, ਪਿਓਰ ਖਾਦੀ ਤੇ ਹੈ ਜੀ। ਲਓ, ਅੱਗੇ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਉੱਪਰ ਆਊਗਾ ਜੀ, ਮਹਿੰਦੀ ਸ਼ੇਡ ਚ ਆਣਾ। ਪੂਰੀ ਸ਼ਰਟ ਉੱਪਰ ਛੋਟੇ ਛੋਟੇ ਆਉਣੇ ਆ ਫਲਾਵਰ, ਠੀਕ ਹੈ ਜੀ। ਤੇ ਇਹ ਵਾਲੀ ਆਉਣੇ ਆ ਜੀ ਇਹਦੀਆਂ ਬਾਹਾਂ ਦਾ ਕੰਮ। ਪ੍ਰਾਈਸ ਰਹਿਣੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਖਾਦੀ ਦੇ ਉੱਪਰ ਰਹਿਣਾ ਜੀ।
ਲਓ ਜੀ, ਇਹ ਵੀ ਕੈਮਰਿਕ ਤੇ ਰਹੂਗਾ, ਚੈੱਕ ਕਰੋ ਜੀ, ਸਿੰਧੀ ਦਾ ਵਰਕ ਹੈ, ਕਾਟਨ ਸਟੱਫ ਹੈ, ਬਿਲਕੁਲ ਕਾਟਨ ਸਟੱਫ ਹੈ ਜੀ। ਸਿੰਧੀ ਦਾ ਵਰਕ ਹੈ, ਸਲੀਵਸ ਉੱਪਰ ਵੀ ਕੰਮ ਮਿਲੂਗਾ ਤੁਹਾਨੂੰ। ਪ੍ਰਾਈਸ ਮਿਲੂਗੀ ਇਹਦੀ ਸਿਰਫ 600 ਰੁਪਏ। ਇਹ ਵਾਲਾ ਸੂਟ 600 ਚ ਰਹੂਗਾ ਜੀ। ਕਾਟਨ ਹੈ, ਬਿਲਕੁਲ ਪਿਓਰ ਕਾਟਨ ਹੈ ਜੀ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ 600 ਰੁਪਏ। ਲਓ ਜੀ, ਇਹ ਵੀ ਦੇਖ ਸਕਦੇ ਹੋ, ਛੋਟੀ ਛੋਟਾ ਸਿੰਧੀ ਵਰਕ ਹੋਇਆ, ਛੋਟਾ ਛੋਟਾ ਜਿਹਾ ਫਲਾਵਰ ਬਣਿਆ ਪੂਰੀ ਸ਼ਰਟ ਉੱਪਰ। ਬਾਕੀ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਸੋਹਣਾ ਸੂਟ ਬਣਨਾ ਜੀ। ਇਹ ਖਾਦੀ ਦੇ ਉੱਪਰ ਰੈਡੀ ਹੈ, ਨਿਓਨ ਜਾਂ ਮਹਿੰਦੀ ਕਲਰ ਆਊਗਾ। ਲਓ, ਪੂਰੀ ਸ਼ਰਟ ਦੇ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਮਿਲਣਗੀਆਂ ਤੁਹਾਨੂੰ, ਬਹੁਤ ਹੀ ਪਿਆਰੀਆਂ ਜੀਆਂ। ਇਹ ਆਉਣਾ ਜੀ ਇਹਦੀਆਂ ਬਾਹਾਂ ਦਾ ਕੰਮ, ਇਹ ਬਾਹਾਂ ਤੇ ਵਰਕ ਆਊਗਾ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਚੈੱਕ ਕਰੋ ਜੀ ਕਲਰ, ਇਹ ਖਾਦੀ ਦੇ ਉੱਪਰ ਰਹਿਣਾ ਜੀ, ਖਾਦੀ ਸਟੱਫ ਤੇ ਬਣੀਆਂ ਹੋਏ ਛੋਟੇ ਛੋਟੇ ਫਲਾਵਰ। ਇਹ ਬਣ ਰਹਿਣੀਆਂ ਜੀ ਇਹਦੇ ਸਲੀਵਸ ਦਾ ਕੰਮ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ 700 ਰੁਪਏ। ਇਹ ਸਨ ਅੱਜ ਦੇ ਸਾਡੇ ਕਾਟਨ ਦੇ ਸੂਟ। ਇਹਨਾਂ ਸੂਟਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।